ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹਾਂਜੀ।
ਕੀ ਮੇਰੀ ਗੱਲ ਰਾਜਾ ਰਾਜ ਸਿੰਘ ਜੀ ਨਾਲ ਹੋ ਰਹੀ ਹੈ ਖਾਲਸਾ ਜੀ ਨਾਲ?
ਜੀ ਜੀ।
ਖਾਲਸਾ ਜੀ, ਮੈਂ ਇੰਦਰਪਾਲ ਸਿੰਘ ਪਮਾਲੀ ਬੋਲ ਰਿਹਾ ਵਾਂ।
ਹਾਂਜੀ।
ਤੁਹਾਨੂੰ ਮੈਂ ਚੈਨਲ ਦੀ ਕਾਲ 'ਤੇ ਲੈ ਰਿਹਾ ਵਾਂ ਅਤੇ ਅਤੇ ਤੁਹਾਡੀ ਤੁਹਾਡੇ ਬਾਰੇ ਗੱਲ ਕਰਨੀ ਆਪਣੇ ਇੱਕ ਨਾ ਬਾਬਾ ਮੰਗਲ ਸਿੰਘ ਜੀ ਨੇ, ਇੱਕ ਅਮਿਤ ਸਿੰਘ ਜੀ ਨੇ ਲੁਧਿਆਣੇ ਤੋਂ।
ਜੀ। ਹਾਂਜੀ ਹਾਂ।
ਕੀ ਇਹ ਆਪਣੇ ਜਥੇਬੰਦੀ ਨਾਲ ਸੰਬੰਧਿਤ ਰੱਖਦੇ ਆ ਜੀ?
ਜਿਹੜਾ ਜਥੇਦਾਰ ਮੰਗਲ ਸਿੰਘ ਆ ਸਾਡਾ, ਉਹਦਾ ਜਥੇਬੰਦੀ ਨਾਲ ਸੰਬੰਧ ਹੈ।
ਠੀਕ ਹੈ ਜੀ।
ਜੀ।
ਜੀ ਅਮਿਤ ਸਿੰਘ ਜੀ?
ਅਮਿਤ ਸਿੰਘ ਉਹ ਜਾਣਦੇ ਨੇ, ਇਸ ਤਾਂ ਇੱਕ ਵਾਰੀ ਮਿਲਿਆ ਸੀ ਅਮਿਤ ਸਿੰਘ ਨੂੰ ਪ੍ਰੋਗਰਾਮ ਤੇ, ਬਸ ਉਹ ਤੋਂ ਬਾਅਦ ਮੇਰਾ ਆਪਣਾ ਕੋਈ ਮੇਲ ਨਹੀਂ ਹੋਇਆ। ਉਹ ਮੰਗਲ ਸਿੰਘ ਦੇ ਨਾਲ ਹੀ ਉਹਨਾਂ ਦਾ ਕੋਈ ਰਾਬਤਾ ਹੈਗਾ।
ਠੀਕ ਹੈ। ਉਹ ਵੈਸੇ ਤੁਹਾਡੀ ਮੈਂ ਜਾਣਕਾਰੀ ਲਈ ਦੱਸਦਾ, ਉਹ ਆਪ ਦੀ ਫੇਸਬੁੱਕ 'ਤੇ ਨਾ ਆਪਣੇ ਆਪ ਨੂੰ ਪ੍ਰਚਾਰਕ ਦੱਸਦੇ ਆ ਜਥੇਬੰਦੀ ਦਾ।
ਹੂੰ।
ਠੀਕ ਹੈ ਜੀ। ਅਤੇ ਦੂਜੀ ਗੱਲ ਇਹ ਆ ਕਿ ਹਾਂ ਵੀ ਇਹ ਜਿਹੜੇ ਮੰਗਲ ਸਿੰਘ ਜੀ ਅਤੇ ਅਮਿਤ ਸਿੰਘ ਜੀ ਨੇ, ਇਹਨਾਂ ਨੇ ਬਿੱਟੂ ਜੀ ਦਾ ਸਮਰਥਨ ਕੀਤਾ, ਬਿੱਟੂ ਆਪਣੇ ਰਣਜੀਤ ਸਿੰਘ ਬਿੱਟੂ ਦਾ, ਕਾਂਗਰਸ ਜਿਹੜੇ ਹੈਗੇ ਨੇ।
ਭਾਜਪਾ ਕਨੀ ਉਹਨੇ, ਕਾਂਗਰਸ ਕਨੀ ਨਹੀਂ ਹੈਗੇ ਉਹ।
ਉਹ ਭਾਜਪਾ ਕੰਨੀ, ਜਿਹੜੇ ਭਾਜਪਾ ਕੰਨੀ ਨੇ ਆਪਣੇ।
ਹਾਂ
ਉਹ ਕਾਂ ਪਹਿਲਾਂ ਕਾਂਗਰਸੀ ਸੀਗਾ ਨਾ, ਹਜੇ ਵੀ ਕਾਂਗਰਸੀ ਮੂੰਹ 'ਚੋਂ ਨਿਕਲਦੇ ਨੇ। ਹੁਣ ਬੰਦੇ ਵੀ ਬਦਲ ਜਾਂਦੇ ਨਾ, ਇਹ ਕੀ ਕਰ ਸਕਦੇ ਆ। <laughs> ਇਹ ਜਦੋਂ ਹੁਣ ਕਾਂਗਰਸੀ ਮੂੰਹ 'ਤੇ ਚੜ੍ਹੇ ਹੋਏ ਨਾ, ਉਹ ਕਾਂਗਰਸੀ ਪਹਿਲਾਂ, ਉਹ ਭਾਜਪਾ ਜਿਹੜੇ ਹੁਣ ਭਾਜਪਾ 'ਚ ਹੋਣੇ, ਕਾਂਗਰਸ 'ਚ ਸੀ ਇਹ ਪਹਿਲਾਂ ਹੀ।
ਹਾਂ ਹਾਂ।
ਅਤੇ ਉਹ ਉਹਨਾਂ ਨੇ ਸਪੋਰਟ ਕੀਤੀ ਸੀਗੀ ਉੱਥੇ। ਇੱਕ ਤਾਂ ਆਪਣੇ ਇਹ ਪਾ ਰਹੇ ਨੇ, ਮੰਗਲ ਸਿੰਘ ਵੀ ਉਹਨਾਂ ਦਾ ਸਮਰਥਨ ਕਰ ਰਹੇ ਨੇ, ਅਤੇ ਬਾਕੀ ਇਹ ਕਿਸਾਨ ਨੇ ਉਹ ਵਿਰੋਧ ਕਰ ਰਹੇ ਸੀਗੇ, ਉਹਨਾਂ ਦੇ ਉਹਨਾਂ ਦੇ ਨੇ ਰਕਸ਼ਾ ਕੀਤੀ, ਯਾਨੀ ਕਿ ਮੂਹਰੇ ਹੋ ਕੇ ਉਹਨਾਂ ਨੂੰ ਬਚਾਅ ਕੀਤਾ ਉਹਨਾਂ ਦਾ। ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਕੱਲ ਮੈਨੂੰ ਪਤਾ ਲੱਗਿਆ ਤੇ ਵੀਡੀਓ ਦੇਖੀ ਆ, ਮੈਂ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਦੋ ਤਿੰਨ ਵਾਰ ਟੈਲੀਫੋਨ ਲਾਇਆ ਮੰਗਲ ਸਿੰਘ ਨੂੰ, ਉਹਨੇ ਮੇਰਾ ਫੋਨ ਨਹੀਂ ਚੁੱਕਿਆ।
ਠੀਕ ਹੈ ਜੀ।
ਫਿਰ ਮੈਂ ਵੱਡੇ ਜਥੇਦਾਰ ਸਾਹਿਬ ਨੂੰ ਕਿਹਾ, ਸਾਰੀ ਗੱਲਬਾਤ ਦੱਸੀ ਇਸ ਤਰ੍ਹਾਂ ਕਰਕੇ ਵੀ ਉਹ ਆਪਣਾ ਬਦਨਾਮੀ ਕਰਦੇ ਨੇ ਸਿੰਘ ਨੇ ਆਪਣੇ ਭਾਜਪਾ ਦੇ ਵਿੱਚ ਰਮਨੀਤ ਬਿੱਟੂ ਦਾ, ਉਹਨਾਂ ਨੇ ਵੀਡੀਓ ਵਾਇਰਲ ਹੋ ਗਈ ਆ, ਉਹਨਾਂ ਸਮਰਥਨ ਕੀਤਾ, ਉਹਨੂੰ ਰੋਕੋ ਵੀ ਅੱਗੇ ਤੋਂ ਨਹੀਂ ਤੁਸੀਂ ਜਾਣਾ ਹੈਗਾ, ਚਲੋ ਜੇ ਚਲੇ ਕੋਈ ਗੱਲ ਨਹੀਂ।
ਹੂੰ। ਹੂੰ। ਹਾਂਜੀ। ਹੂੰ। ਤੇ ਫਿਰ ਉਹ ਕੀ?
ਤੇ ਅੱਗੋਂ ਫਿਰ ਉਹਨੇ ਮੰਗਲ ਸਿੰਘ ਨੇ ਇਹੀ ਕਿਹਾ ਵੀ ਜੀ ਸਾਡਾ ਉਹਨਾਂ ਨਾਲ ਨਿੱਜੀ ਆ ਮਾਮਲਾ, ਅਸੀਂ ਤੁਹਾਡੇ ਜਿਹੜਾ ਤੁਹਾਨੂੰ ਛੱਡ ਸਕਦੇ ਹਾਂ, ਅਸੀਂ ਉਹਨੂੰ ਨਹੀਂ ਛੱਡ ਸਕਦੇ।
ਹੂੰ। ਮੰਗਲ ਸਿੰਘ ਜੀ ਇਹ ਕਹਿੰਦੇ?
ਮੰਗਲ ਸਿੰਘ ਨੇ ਇਹ ਕਿਹਾ, ਤੁਹਾਡੇ ਕਾਗਜ਼ ਪੱਤਰ ਅਸੀਂ ਵਾਪਸ ਕਰਨੇ ਜਿਹੜੀ ਜਥੇਦਾਰ ਦਿੱਤੀ ਸਾਡੀ ਲੁਧਿਆਣੇ ਦੀ।
ਅੱਛਾ ਜੀ।
ਤੇ ਮੈਨੂੰ ਜਥੇਦਾਰ ਸਾਹਿਬ ਨੇ ਫਿਰ ਟੈਲੀਫੋਨ ਕਰਕੇ ਕਿਹਾ ਵੀ ਉਹਨੇ ਆਹ ਗੱਲ ਕਹੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਮੈਂ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਠੀਕ।
ਅਸੀਂ ਮੰਗਲ ਸਿੰਘ ਨੂੰ ਬਰਖਾਸਤ ਕਰਦੇ ਹਾਂ, ਦਲ ਪੰਥ ਨਾਲ ਸਾਡਾ ਅੱਜ ਤੋਂ ਬਾਅਦ ਕੋਈ ਰਾਬਤਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਨਿਹੰਗ ਸਿੰਘ ਹੋ ਕੇ ਸਾਡੀ ਕੱਟੜ ਆਰ ਐਸ ਐਸ ਬੀਜੇਪੀ ਦਾ ਨਾਲ ਰਲ ਕੇ ਉਹਨਾਂ ਦਾ ਸਮਰਥਨ ਕਰੇ, ਉਹ ਨਿਹੰਗ ਸਿੰਘ ਹੋ ਹੀ ਨਹੀਂ ਸਕਦਾ।
ਹੂੰ।
ਪਹਿਲੀ ਗੱਲ ਤਾਂ ਉਹ ਬੀਜੇਪੀ ਦੇ ਟੁੱਕੜ ਬੇਸ ਪੋਚ ਨੇ।
ਠੀਕ ਹੈ ਜੀ।
ਠੀਕ ਆ ਨਾ, ਸਾਡਾ ਕੋਈ ਰਾਬਤਾ ਨਹੀਂ ਹੈਗਾ ਹੁਣ ਤੱਕ ਰਿਹਾ, ਜਿੰਨਾ ਚਿਰ ਸਹੀ ਚੱਲੇ ਨੇ ਅਸੀਂ ਸਹੀ ਆ, ਜਦੋਂ ਕੋਈ ਗਲਤ ਹੋ ਗਿਆ ਫਿਰ ਅਸੀਂ ਗਲਤ ਆ।
ਹੂੰ।
ਠੀਕ ਹੈ ਨਾ, ਫਿਰ ਅਸੀਂ ਉਹਦੇ ਨਾਲ ਕੋਈ ਰਾਬਤਾ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਉਹ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਦਲ ਦਲ ਪੰਥ ਦਾ ਪ੍ਰਚਾਰਕ ਹਾਂ, ਸਾਡਾ ਕੋਈ ਪ੍ਰਚਾਰਕ ਨਹੀਂ ਹੈਗਾ, ਠੀਕ ਹੈ ਨਾ?
ਹੂੰ। ਠੀਕ, ਹਾਂਜੀ।
ਜਿਹੜਾ ਕੋਈ ਇਹੋ ਜਿਹਾ ਕੰਮ ਕਰੂਗਾ ਸਾਡਾ ਕੁਛ ਨਹੀਂ ਲੱਗਦਾ। ਜਿਹੜਾ ਭਾਜਪਾ ਨਾਲ ਯਾਰੀਆਂ ਪਾਊਗਾ, ਜਿਹੜਾ ਸਾਡੇ ਪੰਥ ਦੇ ਦੁਸ਼ਮਣਾਂ ਯਾਰੀਆਂ ਪਾਊਗਾ, ਸਾਡਾ ਕੁਛ ਨਹੀਂ ਲੱਗਦਾ।
ਹੂੰ।
ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨਾਲ ਰਾਬਤਾ ਨਾ ਰੱਖਿਆ ਜਾਵੇ।
ਹੂੰ।
ਇਹ ਸਾਡੇ ਦਲ ਪੰਥ ਦੇ ਵਿੱਚੋਂ ਖਾਰਜ ਨੇ ਬਿਲਕੁਲ। ਅਸੀਂ ਅੱਜ ਤੋਂ ਬਾਅਦ ਇਹਨੂੰ ਖਾਰਜ ਕਰਦੇ ਹਾਂ। ਜਦੋਂ ਇਹ ਸਾਡੇ ਨਹੀਂ ਬਣ ਸਕੇ, ਦਲ ਪੰਥ ਦੇ ਨਹੀਂ ਬਣ ਸਕੇ, ਭਾਜਪਾ ਦੇ ਟੁਕੜ ਬੋਝ ਬਣ ਕੇ, ਫਿਰ ਇਹ ਦਲ ਪੰਥ ਦੇ ਹੋ ਹੀ ਨਹੀਂ ਸਕਦੇ।
ਹੂੰ।
ਫਿਰ ਤਾਂ ਬਾਣਾ ਇਹਨਾਂ ਨੇ ਉਹੀ ਪਾ ਰੱਖਿਆ, ਕਾਹਦੇ ਬਾਣੇ ਪਾਏ ਹੋਏ ਨੇ ਇਹਨਾਂ ਨੇ? ਹਾਂਜੀ, ਇਸ ਕਰਕੇ ਇਹ ਬਾਣੇ ਨੂੰ ਬਦਨਾਮ ਕਰਦੇ ਨੇ।
ਇਹ ਨੀਲਾ ਹੂੰ। ਹੂੰ।
ਜਿਹੜੇ ਮੈਂ ਸਾਰੇ ਜਿਹੜੇ ਲੁਧਿਆਣੇ ਦੀ ਸੰਗਤ ਆ, ਮੈਂ ਉਹਨਾਂ ਨੂੰ ਵੀ ਕਹਿਣਾ ਤੁਸੀਂ ਇਹਨਾਂ ਦੇ ਵੀ ਡਟ ਕੇ ਜਿੱਥੇ ਰਵਨੀਤ ਬੁੱਟੀ ਦਾ ਵਿਰੋਧ ਕਰਨਾ, ਠੋਕ ਕੇ ਕਰੋ ਇਹਨਾਂ ਦੇ ਵਿਰੋਧ, ਕੋਈ ਨੇੜੇ ਨਹੀਂ ਲੱਗਦੇ। ਪੰਥ ਦਾ ਬਾਣਾ, ਪੰਥ ਦਾ ਖਾਣਾ, ਪੰਥ ਦਾ, ਤੇ ਜਿਹੜੇ ਉਹ ਸਾਥ ਦੇਣਾ ਜਿਹੜੇ ਗੱਦਾਰ ਨੇ ਉਹਨਾਂ ਦਾ ਹੈ।
ਤੇ ਇੱਕ ਹੁਣ ਬਾ ਬਾਣੇ ਦਾ ਬਹੁਤ ਬੇ ਬੇਅਦਬੀ ਹੁੰਦੀ ਹੈ, ਲੋਕਾਂ ਠੇਸ ਪਹੁੰ ਲੋਕਾਂ ਬਹੁਤ ਠੇਸ।
ਇਸ ਕਰਕੇ ਲੋਕ ਕਰਦੇ ਨੇ ਕਰਨ, ਠੋਕ ਕੇ ਕਰਨ, ਉਹਨਾਂ ਦਾ ਵਿਰੋਧ ਵੀ ਕਰਨ।
ਹੂੰ।
ਉਹਨੂੰ ਸ਼ਰਮ ਚਾਹੀਦੀ ਆ ਵੀ ਅਸੀਂ ਗੁਰੂ ਦਾ ਬਾਣਾ ਪਾਇਆ ਹੋਇਆ, ਅਸੀਂ ਇਹੋ ਜਿਹੇ, ਸਾਡਾ ਕਾਹਦਾ ਉਹਦੇ ਨਾਲ ਕਾਹਦਾ ਨਾਤਾ ਗਾ ਹੈ? ਜਿਹੜਾ ਬੰਦਾ ਬੁੱਚੜ ਹੋ ਕੇ, ਬੁੱਚੜ ਦੇ ਲਾਣੇ ਦੇ ਵਿੱਚ ਹੋ ਕੇ ਤੇ ਫਿਰ ਭਾਜਪਾ ਨਾਲ ਜਾਰੀ, ਪਹਿਲਾਂ ਉਹਦੀ ਕੋਈ ਜ਼ਬਾਨ ਆ, ਉਹ ਬੰਦਾ ਕੋਈ ਹੈ?
ਹੂੰ।
ਜਦੋਂ ਆਪਣੇ ਕਿਸਾਨੀ ਮੋਰਚਾ ਲੱਗਿਆ ਸੀ, ਉਹ ਵੀ ਉੱਥੇ ਜਾ ਕੇ ਬਹਿ ਗਿਆ, ਉੱਥੇ ਫਿਰ ਛੱਤਰ ਖਾ ਕੇ ਆਇਆ। ਸਾਡੀ ਸਿੰਘੂ ਬਾਰਡਰ ਦੀ ਦੋ ਨੰਬਰ ਸਟਰੀਟ ਤੇ ਗਿਆ ਤੇ ਉੱਥੇ ਕੁੱਟ ਕੁੱਟ ਖਾ ਕੇ ਆਇਆ ਇਹ।
ਹੂੰ।
ਉੱਥੇ ਫਿਰ ਇਹ ਬਿਆਨ ਦਿੰਦਾ ਫਿਰਦਾ ਸੀਗਾ, ਕਹਿੰਦਾ ਮੈਂ ਇਹਦਾ ਤੁਸੀਂ ਵੀਡੀਓ ਦੇਖ ਲਓ, ਇਹ ਰਵਨੀਤ ਬਿੱਟੂ ਬੰਦਾ ਨਹੀਂ ਹੈਗਾ, ਇਹ ਤਾਂ ਗਧਿਆਂ ਨਾਲੋਂ ਵੀ ਗੁਜ਼ਰਿਆ ਗਾਹਾਂ, ਜਨਾਨੀਆਂ ਨਾਲੋਂ ਵੀ ਭੈੜਾ, ਇਹਦੀ ਜ਼ੁਬਾਨ ਹੈ ਨੀ ਗੀ, ਇਹਦਾ ਕੀ ਸਾਥ ਦੇਣਾ?
ਠੀਕ ਹੈ। ਠੀਕ ਹੈ।
ਇਹਨੇ ਕਿਹਾ ਸੀ, ਤੁਸੀਂ ਇਹਦੇ ਬਿਆਨ ਪੜ੍ਹ ਕੇ ਦੇਖੋ ਵੀ ਬੰਦੀ ਸਿੰਘਾਂ ਦਾ ਪੁੱਛ ਲਿਆ ਸਵਾਲ, ਕਹਿੰਦਾ ਜੇ ਮੋਦੀ ਇਹ ਮਸਲਾ ਹੱਲ ਕਰਦੇ ਕਿਸਾਨੀ ਦਾ, ਦਿਲ ਬਿੱਲ ਵਾਪਸ ਲੈ ਲਵੇ, ਕਹਿੰਦਾ ਮੈਂ ਨੰਗੇ ਪੈਰੀ ਮੋਦੀ ਕੋਲੇ ਜਾਊਂਗਾ ਸਾਰੇ ਸਿੰਘਾਂ ਨੂੰ ਕਹਿਣ ਵਾਸਤੇ ਵੀ ਇਹਨਾਂ ਨੂੰ ਰਿਹਾਈ ਦੇ ਦੇ।
ਹੂੰ। ਹੂੰ। ਹੂੰ।
ਹੁਣ ਸਾਲਾ ਹੁਣ ਮੁੱਕਰਦਾ ਫਿਰਦਾ।
ਹੂੰ।
ਇਸ ਕਰਕੇ ਇਹ ਬੰਦਾ ਨਹੀਂ ਹੈਗਾ, ਸਾਡਾ ਕੋਈ ਸਾਥ ਦੇਣ ਦਾ ਹੱਕ ਨਹੀਂ ਬਣਦਾ ਉਹਦਾ।
ਠੀਕ ਹੈ।
ਜਿਹੜੇ ਉਹ ਨਿਹੰਗ ਸਿੰਘ ਨੇ ਉਹਨਾਂ ਨੂੰ ਵੀ ਕਹਿੰਦਾ ਮੈਂ ਸੁਚੇਤ ਕਰਦਾ ਵੀ ਉਹ ਇਹਨਾਂ ਦਾ ਖਹਿੜਾ ਛੱਡਣ, ਨਹੀਂ ਫਿਰ ਜਿੱਥੇ ਲੋਕ ਉਹਦਾ ਵਿਰੋਧ ਕਰਦੇ ਨੇ ਤੁਹਾਡਾ ਵੀ ਕਰਨੇ।
ਠੀਕ।
ਕਿਸਾਨਾਂ ਨੂੰ ਵੀ ਕੋਈ ਲੋੜ ਨਹੀਂ ਇਹਨਾਂ ਇਹਨਾਂ ਨੂੰ ਕੋਈ ਲੋੜ ਨਹੀਂ ਡਰਨ ਦੀ।
ਹੂੰ।
ਇਹ ਤਾਂ ਐਵੇਂ ਇਹਨਾਂ ਦੇ ਬਾਣੇ ਪਾਏ ਹੋਏ ਨੇ, ਗੁਰੂ ਨੂੰ ਬਦਨਾਮ ਕਰਦੇ ਨੇ, ਵਿੱਚ ਹੀ ਇਹਨਾਂ ਨੂੰ ਚੋਪੜ ਦੋ।
ਠੀਕ। ਠੀਕ ਹੈ ਜੀ। ਕੀ ਮੈਂ ਜਾਣ ਸਕਦਾ ਕਿ ਰਾਜਾ ਰਾਜ ਸਿੰਘ ਜੀ ਕਿਹਦੀ ਸਪੋਰਟ ਕਰ ਰਹੇ ਨੇ ਲੋਕ ਸਭਾ ਹਲਕੇ ਵਿੱਚੋਂ, ਆਪਣੇ ਲੁਧਿਆਣੇ ਦੇ ਹਲਕੇ ਵਿੱਚੋਂ?
ਅਸੀਂ ਕਰਾਂਗੇ ਭਾਈ Amritpal Singh Chhandran ਦੀ ਸਪੋਰਟ, ਜਿਹੜਾ ਇਹ ਇੱਕ ਪੰਥਕ ਪਰਿਵਾਰ ਦਾ ਬੱਚਾ, ਅਸੀਂ ਹੋਰ ਕਿਸੇ ਦੀ, ਅਸੀਂ ਪੰਥ ਦੇ ਹਾਂ, ਅਸੀਂ ਭਾਈ ਅਮਰਤ ਸਿੰਘ ਪਾਲ ਸਿੰਘ ਦੀ ਸਪੋਰਟ ਕਰਦੇ ਹਾਂ, ਕਿ ਸਿਧਾਣੇ ਦੀ ਸਪੋਰਟ ਕਰਦੇ ਹਾਂ।
ਠੀਕ ਹੈ ਜੀ। ਹੂੰ।
ਅਸੀਂ ਬੇਅੰਤ ਸਿੰਘ ਮਲੋਹ, ਆਪਣੇ ਮਲੋਹ ਤੋਂ ਜਿਹੜਾ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਠੋਕੀ ਸੀ, ਉਹਦਾ ਲੜਕਾ ਸਰਬਜੀਤ ਸਿੰਘ ਮਲੋਆ ਖੜਾ, ਅਸੀਂ ਉਹਦੀ ਸਪੋਰਟ ਕਰਦੇ ਹਾਂ।
ਹੂੰ। ਠੀਕ ਹੈ ਜੀ।
ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰਦੇ ਹਾਂ।
ਰਾਹ ਤੇ ਹਾਂਜੀ।
ਅਸੀਂ ਪੰਥ ਦੇ ਉਮੀਦਵਾਰਾਂ ਦੀ ਸਪੋਰਟ ਕਰਾਂਗੇ।
ਹੂੰ।
ਅਸੀਂ ਨਾ ਕਾਂਗਰਸ ਦੀ ਕਰੀਏ ਜਿਨ੍ਹਾਂ ਨੇ ਸਾਡਾ ਹਰਮੰਦਰ ਢਾਇਆ, ਚੁਰਾਸੀ ਦੇ ਨਸਲਕੁਸ਼ੀ ਕੀਤੀ, ਨਾ ਅਸੀਂ ਭਾਜਪਾ ਕੀ ਕਰੀਏ ਜਿਨ੍ਹਾਂ ਨੇ ਆਰ ਐਸ ਐਸ, ਜਿਨ੍ਹਾਂ ਨੇ ਹਰਮੰਦਰ ਤੇ ਹਮਲੇ ਦੌਰਾਨ ਅਡਵਾਨੀ ਵਰਗੇ ਨੇ ਕਿਹਾ, ਵੀ ਦੁਰਗਾ ਦਾ ਖਿਤਾਬ ਤਾਂ ਤੇ ਕਿਸਾਨਾਂ ਨੂੰ ਇੱਥੇ ਸਾਨੂੰ ਉੱਥੇ ਰੋਲ ਕੇ ਰੱਖਿਆ ਕਿੰਨਾ ਚਿਰ।
ਹੂੰ। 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 ਹੂੰ।
ਹੁਣ ਵੀ ਜਿਹੜਾ ਹੈਗਾ ਇਹਨਾਂ ਨੇ ਬੰਦੀ ਸਿੰਘ ਨਹੀਂ ਛੱਡੇ, ਬਹੁਤ ਕੁਛ ਕਰਿਆ, ਧੱਕਾ ਕਰਿਆ ਪੰਜਾਬ ਦੇ ਨਾਲ।
ਹੂੰ।
ਸਾਡੇ ਬੰਦੀ ਜਿਹੜੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਤਾ, ਇਹਨਾਂ ਨਾਲ ਅਸੀਂ ਕੀ ਰਾਬਤਾ ਕਰ ਸਕਦੇ ਹਾਂ? ਤੇ ਝਾੜੂ ਵਾਲਿਆਂ ਨਾਲ ਕੀ ਅਸੀਂ?
ਹੂੰ।
ਇਹਨਾਂ ਨੇ ਬਦਲਾਅ ਲਿਆਂਦਾ ਸੀ, ਉਦੋਂ ਕਰਦੇ ਸੀ ਸਪੋਰਟ, ਪਰ ਹੁਣ ਨਹੀਂ, ਇਹਨਾਂ ਨੇ ਆਪ ਹੀ ਬਦਲ ਗਏ।
ਠੀਕ ਹੈ ਜੀ।
ਇਸ ਕਰਕੇ ਸਾਡੀ ਪੰਥਕ ਜਿਹੜੀ ਹੈਗੀ ਉਮੀਦਵਾਰ ਉਹਨਾਂ ਦੀ ਸਪੋਰਟ ਹੋਊਗੀ ਤੇ ਕਰਦੇ ਹਾਂ, ਡਟ ਕੇ ਕਰਾਂਗੇ ਤੇ ਪੰਥ ਦੀ ਹਵਾ ਵਗ ਰਹੀ ਹੈ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਐਤਕੀ ਪੰਥਕ ਉਮੀਦਵਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤਣਗੇ।
ਹੂੰ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਖਾ ਖਾਲਸੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫਿਰ ਫਿਰ ਆਪਾਂ ਕਿਸੇ ਮੁੱਦੇ 'ਤੇ ਗੱਲ ਕਰਾਂਗੇ ਜੀ।
ਤੁਹਾਡਾ ਵੀ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।